म <tries> ਦਾ ਗਾ ਵੇਸ਼ਾ ਬੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸ਼ਰੀ 我的。 ਗੁਰ ਸਤਗੁਰ ਦੀਆ ਦਿਖਾਏ ਆਪਣੇ ਸਤਗੁਰ ਕਉ ਸਦ ਗਾਲੇ ਜਾਈ ਗੁਰ ਕਿਰਪਾ ਤੇ ਹਾਰ ਮਨ ਵਸਾਈ ਸੇਤਨਵੰਤ ਨਾਮ ਦੇਵਦਾਏ ਓਰੇ ਪੂਰੇ ਹਰ ਤਨ ਪਰਗਾਸਿਆ ਹਰ ਕਿਰਪਾ ਤੇ ਵਸੇ ਸ਼ਾਚੀ ਬਾਣੀ ਸੋਖ ਮਨ ਅੰਤਰ ਸਹਿਜ ਸਮਾਣੀ ਇੱਕ ਆਚਰਜ ਜਨ ਦੇਖੋ ਭਾਈ ਬੁਬਦਾ ਮਾ ਪ੍ਰਭ ਇੱਕੋ ਸੋਏ ਹੋਰੇ ਮਾਤੀ ਘਟ ਪਰਗਟ ਹੋਏ ਸਹਜ ਜਿਨ ਪ੍ਰਭ ਜਾਣੁ ਪਛਾਨਿਆ ਨਾਨਕ ਨਾਮ ਮਿਲੈ ਮਹੱਲਾ ਤੀਜਾ ਕਰ ਦੂਜਾ ਚਉ ਪਦੇ ਇੱਕ ਓੰਕਾਰ ਸਤਗੁਰ ਪ੍ਰਸਾਦੇ ਇਹੋ ਧਾਨ ਅਖੋਟ ਨਾ ਨਿਖੁਟਾ